ਚਲੋ।
72 015।
ਠੀਕ ਹੈ, ਠੀਕ ਹੈ, ਠੀਕ ਹੈ। ਔਰ J&K ਦੇ ਵਿੱਚ ਪਿਛਲੇ ਹਫਤੇ ਤੋਂ ਜਿਹੜੀਆਂ ਸਸਪੈਕਟਡ ਗਤੀਵਿਧੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ 24 ਘੰਟੇ ਦੀ ਇੱਥੇ ਨਾਕਾਬੰਦੀ ਕੀਤੀ ਹੋਈ ਹੈ ਔਰ ਹਰ ਤਰ੍ਹਾਂ ਦੀ ਇੱਥੇ ਚੈਕਿੰਗ ਕਰਦੇ ਹਾਂ ਜੀ, ਥਾਰੋਲੀ, ਆਪਣੇ ਫਿਜ਼ੀਕਲੀ ਵੀ ਔਰ ਉਹਨਾਂ ਦੇ ਆਈਡੀ ਪ੍ਰੂਫ ਦੇਖ ਕੇ ਵੀ, ਚਾਹੇ ਕੋਈ ਸਕੂਟਰ ਹੋਵੇ, ਚਾਹੇ ਕੋਈ ਬੱਸ ਹੋਵੇ, ਕਾਰ ਹੋਵੇ, ਜਿਹੜੀ ਗੱਡੀ ਤੇ ਸਾਨੂੰ ਕੋਈ ਸ਼ੱਕੀ ਗਤੀਵਿਧੀ ਲੱਗਦੀ ਹੈ, ਅਸੀਂ ਉਸ ਗੱਡੀ ਨੂੰ ਤਾਂ ਗਹਿਨਤਾ ਨਾਲ ਚੈੱਕ ਕਰਦੇ ਹਾਂ ਜੀ।
ਸਰ, ਕਿਸੇ ਦਾ ਕ੍ਰਿਮੀਨਲ ਰਿਕਾਰਡ ਕਿਸ ਤਰ੍ਹਾਂ ਚੈੱਕ ਕਰੀਦਾ?
ਸਰ, ਸਾਡੇ ਇੱਕ ਪੁਲਿਸ ਮਹਿਕਮੇ ਵੱਲੋਂ ਪਾਈਸ ਆਈਡੀ ਸਾਨੂੰ ਦਿੱਤੀ ਗਈ ਹੈ ਜੀ। ਉਹ 'ਚ ਆਪਾਂ ਉਹਦਾ ਜਦੋਂ ਇੱਕ ਸਨੈਪ ਲਈਦਾ ਜੀ, ਉਸ ਤੋਂ ਬਾਅਦ 'ਚ ਉਹਦਾ ਕ੍ਰਿਮੀਨਲ ਰਿਕਾਰਡ ਜਿਹੜਾ ਬੰਦੇ ਦਾ, ਜੇ ਪੰਜਾਬ 'ਚ ਕੋਈ ਉਹਦਾ ਕ੍ਰਿਮੀਨਲ ਰਿਕਾਰਡ ਹੋਵੇ ਤਾਂ ਸਾਰਾ ਵਿੱਚ ਆ ਜਾਏਗਾ ਜੀ।